Sarbjit sangrurvi ਦੀ ਰਚਨਾ। ਉਮਰ ਸਾਰੀ ਪਛਤਾਉਣਾ ਪੈ ਜਾਂਦਾ, ਰਿਸ਼ਤਾ ਅਜੋੜ ਜੇ ਬਣ ਜਾਵੇ। ਹੁੰਦੀ ਕਾਹਲ ਕਦੇ ਵੀ ਚੰਗੀ ਨਾ, ਚੰਗੀ ਤਰ੍ਹਾਂ ਸਭ ਕੁਝ ਮੇਚੀਦਾ, ਚੰਗੀ ਤਰ੍ਹਾਂ ਸਭ ਕੁਝ ਮੇਚੀਦਾ। ਘਰ ਫੂਕ ਕੇ ਆਪਣਾ ਨੀ ਤਮਾਸ਼ਾ ਵੇਖੀਦਾ, ਬਲਦਾ ਦੇਖ ਸਿਵਾ ਕਿਸੇ ਦਾ ਨਹੀਂਓ ਹੱਥ ਸੇਕੀਦਾ। ਖੂਨ ਪਸੀਨੇ ਨਾਲ ਜੋ ਹੋਵੇ ਖਰੀਦਿਆ, ਕੌਡੀਆਂ ਦੇ ਭਾਅ ਕਦੇ ਨਹੀਂਓ ਵੇਚੀਦਾ, ਕੌਡੀਆਂ ਦੇ ਭਾਅ ਕਦੇ ਨਹੀਂਓ ਵੇਚੀਦਾ, ਕੌਡੀਆਂ ਦੇ ਭਾਅ ਕਦੇ ਨਹੀਂਓ ਵੇਚੀਦਾ।